ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਣੇ ਕੋਲੇ ਆਏ ਆ ਜੀ ਸਕੂਲ ਬੈਗ ਤੇ ਕਲੋਥਸ ਬੈਗ। ਕਲੋਥਸ ਬੈਗ ਵੀ ਆ ਗਏ ਬਈ ਆਪਣੇ ਕੋਲੇ ਤੇ ਸਕੂਲ ਬੈਗ ਵੀ ਆ ਗਏ। ਅੱਡੋ ਅੱਡੀ ਪ੍ਰਾਈਜ਼ ਹੈ ਬਈ ਸਾਰਿਆਂ ਦਾ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਆਪਣੇ ਕੋਲੇ ਆ ਗਈਆਂ ਕਿੱਟਾਂ, ਗਰਲਸ ਕਿੱਟਾਂ ਆ ਗਈਆਂ ਜੀ। ਗਰਲਸ ਕਿੱਟਾਂ ਬਹੁਤ ਸੋਹਣੀ ਚੀਜ਼ ਹੈ, ਵਧੀਆ ਜਿੱਪਾਂ ਲੱਗੀਆਂ ਹੋਈਆਂ ਬਈ। ਇੱਕ ਜੇਬ ਆ ਗਈ ਪਾਕਟ, ਇੱਕ ਆ ਗਈ ਜੀ। ਆਹ ਦੇਖੋ, ਬੈਕ ਸਾਈਡ ਵੀ ਜਿੱਪ ਲੱਗੀ ਹੋਈ ਹੈ ਬਈ, ਇੱਧਰ ਵੀ। ਬਹੁਤ ਵਧੀਆ ਚੀਜ਼ ਹੈ ਬਈ, ਗਰਲਸ ਕਿੱਟ ਹੈ ਇਹ। ਰੇਟ ਹੈ ਜੀ ਇਹਨਾਂ ਦਾ 400-400, ਇਹਨਾਂ ਦਾ ਰੇਟ ਹੈ ਜੀ 400-400।
ਇਹਨਾਂ ਵਿੱਚ ਕਲਰ ਆਏ ਆ ਵੀ ਵਾਧੂ, ਬਲੈਕ, ਪਿੰਕ, ਨਾਭੀ, ਗ੍ਰੇ, ਬਹੁਤ ਕਲਰ ਆਏ ਆ ਵੀ ਇਹਨਾਂ ਕਿੱਟਾਂ ਦੇ ਵਿੱਚ। ਆ ਦੇਖੋ ਜੀ, ਇਹਦੀਆਂ ਵੀ ਜੇਬਾਂ ਬਹੁਤ ਸੋਹਣੀ ਜਿੱਪ ਲੱਗੀ ਹੋਈ ਹੈ। ਬੈਕ ਸਾਈਡ ਇਹਦੇ ਵੀ ਜੇਬ ਹੈ ਬਈ, ਪੋਕਟ ਆ। ਦੇਖੋ ਜੀ, ਕਲਰ ਬਲੈਕ ਆ ਗਿਆ ਇਹਦੇ ਵਿੱਚ, ਪਿੰਕ ਆ ਗਿਆ, ਨਾਭੀ, ਗ੍ਰੇ, ਇਹਨਾਂ 'ਚ ਆ ਗਏ ਜੀ ਇੱਕ ਕੌਫੀ, ਪੰਜ ਕਲਰ ਆ ਗਏ। ਇਹਨਾਂ ਵਿੱਚ ਆ ਗਏ ਜੀ ਪੰਜ ਕਲਰ। ਹਜੇ ਆਪਾਂ ਹੋਰ ਵੀ ਮੰਗਵਾਈਆਂ, ਆ ਜਾਣਗੀਆਂ ਮੰਗਲਵਾਰ ਨੂੰ। ਮੰਗਲਵਾਰ ਨੂੰ ਹੋਰ ਕਿੱਟਾਂ ਵੀ ਆ ਜਾਣਗੀਆਂ ਜੀ, ਸਕੂਲ ਕਿੱਟ ਛੋਟੇ ਬੱਚਿਆਂ ਲਈ ਉਹ ਰਹਿ ਗਈਆਂ। ਆ ਦੇਖੋ ਜੀ, ਬਹੁਤ ਵਧੀਆ ਕੱਪੜਾ ਹੈ ਵੀ, ਤਰਪਾਲ ਵਾਲਾ ਕੱਪੜਾ ਹੈ ਬਈ, ਬਹੁਤ ਵਧੀਆ ਜਿੱਪ ਲੱਗੀ ਹੋਈ ਹੈ। ਇਹਦਾ ਰੇਟ ਹੈ ਜੀ 350। ਇਹਦਾ ਰੇਟ ਹੈ ਜੀ 350। ਕੱਲ੍ਹ ਜੀ ਆਪਾਂ ਬੈਗ ਬੈਗ ਹੀ ਸਟਾਏ ਨੇ, ਇੱਕ ਤਾਂ ਸਟਾਏ ਮਤਲਬ ਕੱਪੜੇ ਪਾਉਣ ਵਾਲੇ, ਇੱਕ ਸਕੂਲ ਬੈਗ। ਅੱਧੇ ਆਏ ਆਪਣੇ ਸਕੂਲ ਬੈਗ, ਹਜੇ ਹੋਰ ਰਹਿੰਦੇ ਆ, ਉਹ ਆਪਾਂ ਹੋਰ ਮੰਗਵਾਏ ਆ, ਉਹ ਆਪਣੇ ਮੰਗਲਵਾਰ ਨੂੰ ਆ ਜਾਣਗੇ। ਆ ਉਦੋਂ ਵੀ ਵਧੀਆ ਚ ਹੈ ਬਈ, ਵਧੀਆ ਕੱਪੜਾ ਇਹ ਲੈਦਰ ਵਾਲਾ, ਮਤਲਬ ਭਿੱਜਦਾ ਨਹੀਂ। ਦੇਖੋ ਜੀ, ਬਹੁਤ ਵਧੀਆ ਕੱਪੜਾ ਹੈ ਬਈ, ਪੂਰੀ ਗਾਰੰਟੀ ਵਾਲੀ ਚੀਜ਼ ਆ। ਸਾਈਡ ਤੇ ਬੋਤਲ ਪਾ ਲਓ।
ਇਹਦਾ ਰੇਟ ਹੈ ਜੀ 400। ਇਹ ਜਿਹੜੀਆਂ ਇਹਦੇ ਵਿੱਚ ਨੇ, ਇਹਨਾਂ ਦਾ ਸਾਰਿਆਂ ਦਾ 4-400 ਰੇਟ ਹੈ। ਤੇ ਆਹ ਚੀਜ਼ ਹੈ ਜਿਹੜੀ, ਇਹ 'ਚ ਵੀ ਹੋਰ ਕਲਰ ਪਏ ਆ। ਇਹਦਾ ਰੇਟ ਹੈ ਜੀ, ਤੁਹਾਨੂੰ ਦੱਸਿਆ ਸੀ, ਸੌਰੀ, 350। ਤੇ ਉਹਨਾਂ ਦਾ ਦੂਜੀਆਂ ਦਾ ਜੀ 4-400 ਰੇਟ ਹੈ। ਕੱਲ੍ਹ ਆਪਾਂ ਜੀ ਇਹ ਬੈਗਾਂ ਵਾਲਾ ਸਮਾਨ ਹੀ ਸਟਾਇਆ ਸਾਰਾ, ਕਿਉਂਕਿ ਆਪਣੇ ਕਿੱਟ ਬੈਗ ਖਤਮ ਹੋ ਚੁੱਕੇ ਸੀਗੇ। ਰੇਟ ਅਲੱਗ-ਅਲੱਗ ਜੀ ਸਾਰਾ ਤੁਹਾਨੂੰ ਦੱਸਤਾ ਆਪਾਂ। ਸਮਾਨ ਆਪਣਾ ਹੋਰ ਵੀ ਬਹੁਤ ਆ ਚੁੱਕਿਆ। ਜੇ ਕਿਸੇ ਮੇਰੀ ਭੈਣ ਨੂੰ ਕਿੱਟਾਂ ਬੈਗ ਚਾਹੀਦੇ ਹੋਣ ਤਾਂ ਜ਼ਰੂਰ ਜੀ ਤੁਸੀਂ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਮੇਰੇ ਨਾਲ। ਆਹ ਮੰਗਾਏ ਸੀ ਜੀ ਆਪਾਂ ਵਾਈਟ ਕਲਰ ਦੇ ਨਾਲ ਹੀ। ਇਹ ਮੰਗਾਏ ਜੀ ਆਪਾਂ ਵਾਈਟ ਕਲਰ ਦੇ ਨਾਲ ਹੀ। ਆਪਣੇ ਕੋਲੇ ਕਲਰਾਂ ਵਾਲੇ ਤਾਂ ਪਏ ਸੀ, ਵਾਈਟ ਕਲਰ ਵਾਲੇ ਹੈ ਨਹੀਂ ਸੀਗੇ। ਕੁਛ ਇਹ ਚੋਂ ਲੈ ਵੀ ਗਏ। ਇੱਕ ਆ ਗਈਆਂ ਜੀ ਆਪਣੀਆਂ ਕੋਲਗੇਟਾਂ। ਆ ਗਈਆਂ ਜੀ ਕੋਲਗੇਟਾਂ 20 ਵਾਲੀ, 10 ਵਾਲੀ, ਅਲੱਗ-ਅਲੱਗ ਤੋਂ। ਆ ਗਈ ਰਾਮਦੇਵ ਵਾਲੀ, ਇਹ ਵੀ ਬਹੁਤ ਵਧੀਆ ਚੀਜ਼ ਹੈ, ਇਹਦਾ ਪ੍ਰਾਈਜ਼ ਵੀ 20 ਰੁਪਏ ਹੈ। ਆ ਵੀ ਮੰਗਾ ਲਈਆਂ ਆਪਾਂ 2 ਦਰਜਨਾਂ, ਠੀਕ ਹੈ ਜੀ। ਆਹ ਮੰਗਾ ਲਈਆਂ ਆਪਾਂ 2 ਦਰਜਨਾਂ। ਆ ਗਏ ਜੀ ਨਾਲੇ ਇੱਕ ਆਪਾਂ ਮੰਗਾ ਲਏ ਜੀ ਪੈਡ ਵਗੈਰਾ। ਆਪਾਂ ਰੱਖ ਦਈਏ ਜੀ ਹੁਣ।
ਠੀਕ ਹੈ ਜੀ ਭਾਈ, ਜੇ ਕਿਸੇ ਮੇਰੀ ਭੈਣ ਨੂੰ ਸਮਾਨ ਚਾਹੀਦਾ ਹੋਵੇ, ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਾਲ ਕਰ ਸਕਦੇ ਹੋ। ਨੰਬਰ ਆਪਣਾ ਸਕਰੀਨ ਤੇ ਹੁੰਦਾ ਜੀ। ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓਸ ਦੇਖਦੇ ਆ, ਪਲੀਜ਼ ਮੇਰੇ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਜੀ। ਮੇਰਾ ਲਾਈਵ ਹੈ 10 ਤੋਂ 12 ਤੱਕ। ਜ਼ਰੂਰ ਮੇਰੇ ਭੈਣ ਭਰਾਵਾਂ ਨੇ ਪਲੀਜ਼ ਮੇਰੀ ਹੈਲਪ ਕਰਨੀ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ।